gurdaspur 'ਚ ਸੜਕ ਦੇ ਵਿਚਾਲੇ ਧਰਨਾ ਦੇ ਰਹੀਆਂ ਇਹ ਨੇ ਸੱਸ ਤੇ ਨੂੰਹ। ਵਜ੍ਹਾ ਡੀਟੀਓ ਵੱਲੋਂ ਗੱਡੀ ਦੇ ਕਾਗਜ਼ਾਤ ਪੂਰੇ ਨਾ ਹੋਣ ਤੇ ਗੱਡੀ ਥਾਣੇ ਵਿੱਚ ਬੰਦ ਕਰਨਾ। ਸ਼ੁੱਕਰਵਾਰ ਨੂੰ gurdaspur 'ਚ ਬਿਮਾਰ ਸੱਸ ਅਤੇ ਨੂੰਹ ਨੂੰ ਸੜਕ ਤੇ ਬੈਠੀ ਦੇਖ ਲੋਕਾਂ ਦੀ ਵੀ ਭੀੜ ਇਕੱਠੀ ਹੋਣੀ ਸ਼ੁਰੂ ਹੋਈ। ਇਹਨਾਂ ਦੀ ਨਾਰਾਜ਼ਗੀ ਦੇਖ ਲੋਕਾਂ ਦਾ ਵੀ ਗੁੱਸਾ ਵੱਧ ਗਿਆ। ਦਰਅਸਲ ਗੁਰਦੀਪ ਕੌਰ ਨਾਮ ਦੀ ਔਰਤ ਦੀ ਲੱਤ ਫ੍ਰੈਕਚਰ ਸੀ। ਡਾਕਟਰ ਨੂੰ ਦਿਖਾਉਣ gurdaspur ਆ ਰਹੀਆਂ ਸਨ। ਇਲਜ਼ਾਮ ਨੇ ਕਿ ਥਾਣੇ ਦੇ ਸਾਹਮਣੇ ਡੀਟੀਓ ਨੇ ਉਸ ਦੀ ਗੱਡੀ ਨੂੰ ਰੋਕ ਲਿਆ। ਕਾਗਜ਼ ਪੂਰੇ ਨਾ ਹੋਣ ਕਾਰਨ ਗੱਡੀ ਨੂੰ ਥਾਣੇ ਵਿੱਚ ਬੰਦ ਕਰ ਦਿੱਤਾ ਗਿਆ। ਗੁਰਦੀਪ ਕੌਰ ਅਤੇ ਉਸ ਦੀ ਬਜ਼ੁਰਗ ਬਿਮਾਰ ਸੱਸ ਨੂੰ ਉੱਥੇ ਹੀ Road ਤੇ ਉਤਾਰ ਦਿੱਤਾ ਗਿਆ। ਡੀਟੀਓ ਦੀਆਂ ਮਿੰਨਤਾਂ ਕਰਨ ਤੋਂ ਬਾਅਦ ਵੀ ਗੱਲ ਨਹੀਂ ਬਣੀ ਤਾਂ ਗੁਰਦੀਪ ਕੌਰ ਨੇ ਸੱਸ ਨਾਲ ਸੜਕ ਤੇ ਹੀ ਧਰਨਾ ਲਾ ਦਿੱਤਾ।
ਪਨਿਆੜ ਜਾਣਾ ਸੀ, ਲੱਤ ਮੇਰੀ ਫ੍ਰੈਕਚਰ ਹੋਈ ਆ, ਸੱਸ ਮੇਰੀ ਦਾ ਮੋਢਾ ਟੁੱਟਾ ਆ। ਮੈਂ ਮੈਂ ਕਿਹਾ ਮੈਂ ਦਵਾਈ ਅਸੀਂ ਤਾਂ ਅੱਗੇ ਵੀ ਲੈ ਕੇ ਆਈ ਹਾਂ ਤੇ ਮੈਂ ਹੁਣ ਫੇਰ ਚੱਲੀ ਸੀ ਦੁਬਾਰਾ ਦੇ ਦਿਖਾ ਲੈਣ। ਇਹਨਾਂ ਨੇ ਰੋਕ ਲਈ ਗੱਡੀ ਡੀਟੀਓ ਸਾਹਿਬ ਨੇ। ਮੈਂ ਇਹਨਾਂ ਨੇ ਕਿਹਾ ਵੀ ਅਸੀਂ ਮਰੀਜ਼ ਲੈ ਕੇ ਚੱਲੇ ਆ ਤਾਂ ਉਹਦੀ ਮੰਨੀ ਨਹੀਂ। ਮੈਂ ਉੱਤਰ ਕੇ ਬਹੁਤ ਮੁਸ਼ਕਲ ਹੈ, ਮੈਂ ਤੇ ਮੇਰੇ ਮਾਤਾ ਜੀ ਆਏ ਆ ਵੀ ਸਾਹਿਬ ਸਾਨੂੰ ਛੱਡ ਦੋ, ਮਿਹਨਤ ਵਾਲੀ ਗੱਲ ਆ। ਉਹ ਕਹਿੰਦੇ ਹੋਰ ਗੱਡੀ ਕਰ ਲਓ, ਅਸੀਂ ਗੱਡੀ ਨਹੀਂ ਛੱਡਣੀ, ਹੋਰ ਗੱਡੀ ਕਰ ਲਓ, ਦਫ਼ਤਰ ਗੱਡੀ ਲਾਓ ਤੇ ਅਸੀਂ ਜੋ ਮਰਜ਼ੀ ਕਰ ਲਓ। ਤੇ ਮੈਂ ਉਹ ਤੁਰਨ ਵੀ ਨਹੀਂ, ਮੈਂ ਇੱਥੇ ਬਹਿ ਗਈ ਆ, ਜਿੱਥੇ ਰੋਕਿਆ ਮੈਂ ਉੱਥੇ ਬਹਿ ਗਈ ਆ। ਮੇਰੇ ਕੋਲ ਨਹੀਂ ਤੁਰਿਆ ਜਾਂਦਾ, ਮੈਂ ਕਿਸੇ ਦੇ ਆਸਰੇ ਨਾਲ ਤੁਰਦੀ ਆ, ਮੇਰੇ ਕੋਲ ਤੁਰਿਆ ਨਹੀਂ ਹੋ ਜਾਂਦਾ।
Police ਦੇ ਸਮਝਾਉਣ ਤੋਂ ਬਾਅਦ ਕਾਫੀ ਦੇਰ ਬਾਅਦ ਔਰਤਾਂ ਨੇ ਧਰਨਾ ਖਤਮ ਕਰ ਦਿੱਤਾ। ਗੱਡੀ ਫਿਰ ਵੀ ਥਾਣੇ 'ਚ ਬੰਦ ਰਹੀ।